ਸਾਰੇ ਵਿਧਾਇਕ ਮੈਡਮ ਨਰਿੰਦਰ ਕੌਰ ਭਾਜ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੱਜ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ, ਵਿੱਚੇ ਸਾਡੇ ਮੇਰੇ ਵੱਡੇ ਭਰਾ ਅਮਨ ਜੀ, ਨਰਿੰਦਰ ਮੇਰੀ ਛੋਟੀ ਭੈਣ, ਗੋਇਲ ਸਾਹਿਬ, ਲਾਭ ਸਿੰਘ ਉਗੋਕੇ ਜੀ, ਜਮੀਲੁਰ ਰਹਿਮਾਨ ਜੀ ਤੇ ਮੇਰੇ ਪੰਡੋਰੀ ਸਾਹਿਬ ਤੇ ਸਾਰਾ ਮੇਰਾ ਜਿਹੜਾ ਪਰਿਵਾਰ ਹੈ, ਅਸੀਂ ਸਾਰੇ ਅੱਜ ਪਹਿਲਾਂ ਨਾਨਕਿਆਣਾ ਸਾਹਿਬ ਮੱਥਾ ਟੇਕਿਆ, ਫਿਰ ਕਾਲੀ ਮਾਤਾ ਜੀ ਦੇ ਮੱਥਾ ਟੇਕਿਆ, ਫਿਰ ਵਾਲਮੀਕੀ ਮੰਦਿਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਜਿਹੜੀ ਕੀਤੀ ਹੈ, ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ, ਲੋਕਾਂ ਨੇ ਜਿਹੜਾ ਸਾਥ ਆ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ, ਤਾਕਤ ਬਖਸ਼ੇ, ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਪਾਰਲੀਮੈਂਟ ਸੰਗਰੂਰ ਦੀ ਸੇਵਾ ਨਿਭਾਵਾਂ। ਮੈਂ ਕਿਹਾ ਜਿੰਨੀ ਮਰਜ਼ੀ ਹੌਟ ਹੋਵੇ, ਪਰ ਸਾਰਿਆਂ ਨੂੰ ਠੰਡੇ ਕਰਕੇ ਤੋਰਾਂਗੇ। ਦੇਖੋ, ਚਲੋ ਜੋ ਬੀਜੇਪੀ ਨੇ ਬੀਜਿਆ ਪਿਛਲੇ ਸਮੇਂ 'ਚ, ਉਹ ਬੀਜੇਪੀ ਵੱਢ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ। ਉਸ ਤੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਹੈ ਇੱਥੇ ਸ਼ਹੀਦ ਹੈ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ, ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਲਈ ਲੜ ਰਹੇ ਆ।
ਮੀਤ ਸਾਹਿਬ, ਢੀਂਡਸਾ ਪਰਿਵਾਰ ਹੁਣ ਤੱਕ ਚੁੱਪ ਆ, ਢੀਂਡਸਾ ਪਰਿਵਾਰ ਹੁਣ ਤੱਕ ਚੁੱਪ ਆ, ਮੈਡਮ ਜੀ ਤੁਹਾਡੇ ਨਾਲ ਨੇ, ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ, ਹੋਈ ਕੋਈ ਗੱਲਬਾਤ ਆਪਸ ਵਿੱਚ?
ਦੇਖੋ, ਜਿਹੜੀ ਪਰਿਵਾਰਕ ਉਹ ਅਲੱਗ ਹੈ, ਸਿਆਸੀ ਜਿਹੜੀ ਉਹ ਅਲੱਗ ਹੈ, ਬਟ ਢੀਂਡਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਹੈ ਵੀ ਭਾਈ ਜਿਹੜੀ ਜ਼ਿਆਦਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਦੀ ਕ੍ਰੈਡੀਬਿਲਟੀ ਉਹ ਲੂਜ਼ ਕੀਤੀ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਯਕੀਨ ਹੈ ਉਹ ਕਰੂਗਾ। ਜਿਹੜਾ ਅਕਾਲੀ ਦਲ ਦਿਨੋਂ ਦਿਨ ਨੀਚੇ ਗਿਰਦਾ ਜਾਂਦਾ ਸੀ, ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ। ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ, ਜਿੰਨੇ ਸੰਗਰੂਰ ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ, ਚਾਹੇ ਕਾਂਗਰਸ ਦੇ, ਚਾਹੇ ਲੀਡਰ ਨੇ, ਮੇਰਾ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਇਕੱਲਾ ਜਿਹੜਾ ਸੰਗਰੂਰ ਦਾ ਮੁੰਡਾ ਜਿਹੜਾ ਲੜਾਈ ਆ ਉਹ ਲੜ ਰਿਹਾ, ਸਾਰੇ ਮੇਰਾ ਸੰਗਰੂਰ ਦੀ ਡਿਵੈਲਪਮੈਂਟ ਲਈ, ਸੰਗਰੂਰ ਦੀ ਤਰੱਕੀ ਲਈ ਜਿਹੜਾ ਉਹ ਸਾਥ।
ਸਰ, ਕੇਜਰੀਵਾਲ ਸਾਹਿਬ ਅਗਰ ਚਿੱਠੀ ਪਾਉਣਗੇ ਜੀ?
ਨਹੀਂ, ਦੇਖੋ, ਮੇਰੀ ਇਸ ਮੁੱਦੇ ਨੂੰ ਲੈ ਕੇ ਕਦੇ ਕੋਈ ਗੱਲ
ਕੇਜਰੀਵਾਲ ਸਾਹਿਬ।
ਹੋਊਗੀ ਜੀ, ਪੂਰੀ ਗੱਜ ਵੱਜ ਕੇ ਕਰਾਂਗੇ। ਦੇਖਿਓ, ਕਿਉਂਕਿ ਸੰਗਰੂਰ ਦੇ ਲੋਕ, ਬਰਨਾਲਾ ਮਲੇਰਕੋਟਲਾ ਦੇ ਲੋਕ, ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣਨ। ਕੇਜਰੀਵਾਲ ਜੀ ਪੰਜਾਬ ਆਉਣ।
ਹੁਣ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਦੇਖੋ, ਅਸੀਂ ਜੋ 2 ਸਾਲ 'ਚ ਡਿਵੈਲਪਮੈਂਟ ਦੇ ਕੰਮ ਕੀਤੇ ਆ, ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਭਾਈ ਤੱਕੜੀ 'ਚ ਤੋਲ ਕੇ ਦੇਖ ਲਓ ਸਾਡੇ 2 ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀਆਂ ਰਹੀਆਂ, ਉਹਨਾਂ ਨੇ ਪਹਿਲੇ 2-2 ਸਾਲ 'ਚ ਕੀ ਕੀਤਾ, ਤੇ ਸਾਡੇ ਇਸੇ ਸਾਲ ਦੇ 2 ਸਾਲ, ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ, 75 ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ 2-2 ਸਾਲ 'ਚ ਕੀਤੇ ਆ, ਸਾਡੇ ਕੱਲਿਆਂ ਦੇ 2 ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ। ਕੱਲੀਆਂ ਮੈਂ ਨੌਕਰੀਆਂ ਦੀ ਗੱਲ ਕਰਾਂ ਸੀ, 43,000 ਦਿੱਤੀ ਆ। ਇਹ ਚੈਲੰਜ ਆ, 77 ਸਾਲ 'ਚ ਪਹਿਲੇ 2 ਸਾਲਾਂ 'ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਆ ਉਹ ਦਿੱਤੀ ਹੋਵੇ। ਅਸੀਂ ਰੈਵਨਿਊ 14% ਤੇ ਲੈ ਗਏ, ਕਿਸੇ ਸਰਕਾਰ 'ਚ ਪਹਿਲੇ 2 ਸਾਲਾਂ 'ਚ ਰੈਵਨਿਊ 14% ਦੇ ਹਿਸਾਬ ਨਾਲ ਵਧਿਆ ਹੋਵੇ, ਇਹਨਾਂ ਦੇ ਕਦੇ 7 ਨਹੀਂ ਸੀ ਟੱਪਦਾ।
ਕੇਜਰੀਵਾਲ ਦੀ ਭੈਣ ਸਿੱਪੀ ਸ਼ਰਮਾ ਵੀ ਇੱਥੋਂ ਕਾਂਗਰਸ ਦਾ।
ਦੇਖੋ, ਡੈਮੋਕ੍ਰੇਸੀ ਹੈ, ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ। ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ, ਅਸੀਂ ਆਪਣਾ ਏਜੰਡਾ ਜਿਹੜਾ ਉਹ ਲੈ ਕੇ ਜਾਣਾ।
ਕੇਜਰੀਵਾਲ ਆਏ ਸੀ, ਟੈਂਕੀ ਤੋਂ ਉਤਾਰੀ ਸੀ, ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਜੌਬ ਦਵਾਂਗੇ, ਉਹ ਕਹਿੰਦੇ ਮੈਨੂੰ ਨੌਕਰੀ ਨਹੀਂ ਮਿਲੀ, ਉਲਟਾ ਸਾਡੀਆਂ ਪੋਸਟਾਂ ਖਤਮ ਕਰ।
ਅਸੀਂ ਤਾਂ 43,000 ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕੇ ਹਾਂ। ਬਾਕੀ ਬਹੁਤੇ ਮਸਲੇ ਜਿਹੜੇ ਕੋਰਟ ਦੇ ਵਿੱਚ ਜਿਹੜੇ ਆ ਉਹ ਅਟਕੇ ਹੋਏ ਆ, ਜਿਹੜੇ ਸਾਡੇ ਲੈਵਲ ਤੇ ਹੱਲ ਹੋਣਾ ਸੀ ਸਰਕਾਰ ਲੈਵਲ ਤੇ, ਉਹ ਸਾਰੇ ਜਿਹੜੇ ਉਹ ਕੀਤੇ ਆ। ਹੁਣ ਕਈ ਮਸਲਿਆਂ 'ਚ ਕੋਰਟ ਹੀ ਦੀ ਜਿਹੜੀ ਉੱਥੋਂ ਜਿਹੜੀ ਆ ਰਾਹਤ ਮਿਲ ਰਹੀ ਹੈ, ਇਸ ਤਾਂ ਕੋਰਟ ਜਾ ਕੇ ਵੀ ਸਾਡੇ ਵਕੀਲ ਉੱਥੇ ਕੱਢਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ। ਮੈਨੂੰ ਦੱਸੋ, ਜਦੋਂ ਅਸੀਂ 43,000 ਨੌਕਰੀ ਦੇ ਸਕਦੇ ਹਾਂ, ਉਹ ਕਿਹੜਾ ਅਸੀਂ ਕਿਤੇ ਪੱਖਪਾਤ ਨਾਲ ਦਿੱਤੀ ਹੈ? ਮੈਰਿਟ ਦੇ ਆਧਾਰ ਤੇ ਮਿਲੀ ਹੈ, ਬਿਨਾਂ ਸਿਫਾਰਸ਼ ਬਿਨਾਂ ਪੈਸੇ ਤੋਂ। ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਆ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ, ਕਿਸੇ ਹੋਰ ਨੂੰ ਦੇਣਾ ਚਾਹੁੰਦੇ ਆ। ਸਾਨੂੰ ਤਾਂ ਇਹ ਆ ਵੀ ਜਿੰਨੇ ਸਾਡੇ ਮਸਲੇ ਆ ਸਾਰੇ ਨਜਿੱਠੇ ਜਾਣ, ਸਾਰੇ ਸਿਰੇ ਚੜ੍ਹਨ। ਕੁਝ ਜਿਹੜੀਆਂ ਇੱਦਾਂ ਦੀਆਂ ਕਹਿ ਲਓ ਮਜਬੂਰੀਆਂ ਬਣ ਜਾਂਦੀਆਂ ਵੀ ਜਿਹਦੇ ਕੋਰਟ ਕਰਕੇ ਵੀ ਜਿਹੜੇ ਸਿਰੇ ਨਹੀਂ ਚੜ੍ਹ ਸਕਦੇ।
ਮੇਨ ਵੀ ਹੈ,
ਹੋ ਗਿਆ, ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ। ਉਹ ਮਸਲਾ ਜਿਹੜਾ ਕਿ ਅਸੀਂ ਜੋ ਜੋ ਨਹੀਂ, ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਹਾਂ।
ਉਹ ਤਾਂ ਕਹਿੰਦੇ ਪੰਜਾਬ ਸਰਕਾਰ ਦਾ ਕੰਮ ਹੈ ਮਿਲ ਕੇ ਸਿਰਫ ਠੇਕੇਦਾਰ ਸਿਸਟਮ ਬਾਹਰ ਬਾਹਰ ਕੱਢਣਾ।
ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਹੈ ਤੇ ਉਹਨਾਂ ਦੀ ਬਹੁਤ ਸਹਿਮਤੀ ਵੀ ਹੈ। ਰੱਖਣੀ ਹੈ, ਅਸੀਂ ਆਪਣੀ ਗੱਲ ਰੱਖਣੀ ਹੈ। ਅਸੀਂ ਧਰਮ ਨਿਰਪੱਖ ਸਾਡੀ ਜਿਹੜੀ ਉਹ ਪਾਰਟੀ ਹੈ, ਡਿਵੈਲਪਮੈਂਟ ਦੇ ਏਜੰਡੇ ਤੇ ਗੱਲ ਕਰਨ ਵਾਲੀ ਜਿਹੜੀ ਸਾਡੀ ਪਾਰਟੀ ਹੈ, ਤੇ ਅਸੀਂ ਸ਼ਹੀਦ ਭਗਤ ਸਿੰਘ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸਾਡੀ ਪਾਰਟੀ ਹੈ। ਸੋ ਅਸੀਂ ਤਾਂ ਭਾਈ ਨਾ ਕੋਈ ਲੋਕਾਂ ਨੂੰ ਵੰਡਣ ਵਾਲੀ ਗੱਲ ਕਰਨੀ ਹੈ, ਨਾ ਲੋਕਾਂ ਨੂੰ ਭੜਕਾਉਣ ਵਾਲੀ ਗੱਲ ਕਰਨੀ ਹੈ, ਨਾ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣ ਵਾਲੀ ਜਿਹੜੀ ਗੱਲ ਕਰਨੀ ਹੈ। ਇਹ ਪੰਜਾਬ ਉਹ ਧਰਤੀ ਹੈ, ਸਾਰੇ ਦੇਸ਼ 'ਚ ਲੋਕ ਵੰਡੇ ਜਾ ਸਕਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਇੱਥੇ ਲੋਕਾਂ ਦੇ ਵਿੱਚ ਜਿਹੜੀ ਫਿੱਕ ਹੈ ਉਹ ਕਦੇ ਨਹੀਂ ਪੈ ਸਕਦੀ। ਇਸ ਵਾਰ ਫੇਰ ਜਿਹੜੇ ਸੰਗਰੂਰ ਦੇ ਲੋਕ ਆ ਉਹ ਭਾਈਚਾਰਕ ਸਾਂਝ ਦੀ ਜਿਹੜੀ ਚੋਣਾਂ ਦੇ ਰਾਹੀਂ ਜਿਹੜਾ ਸੰਕੇਤ ਆ, ਵੱਡਾ ਮੈਸੇਜ ਹੈ ਉਹ।
ਕੀ ਕਹਿਣਾ ਚਾਹੋਗੇ?
ਅਸੀਂ ਜੀ ਇਹੀ ਕਹਿੰਦੇ ਹਾਂ, ਅਸੀਂ ਜਿਹੜੇ ਕੰਮ ਲਈ ਆਏ ਹਾਂ, ਮਕਸਦ ਲਈ, ਉਹ ਸਾਡਾ ਵਾਹਿਗੁਰੂ ਪੂਰਾ ਕਰੂਗਾ। ਸਾਡਾ ਬੇਟਾ ਐਮਪੀ ਬਣ ਕੇ ਨਿਕਲੂਗਾ ਇੱਥੋਂ।
ਅਤੇ ਸੰਗਰੂਰ ਦੀ ਸੀਟ ਉਹ ਸੀਟ ਆ ਜਿੱਥੇ ਭਗਵੰਤ ਮਾਨ ਨੂੰ ਕਰਾਰੀ ਜਿਹੜੀ ਹੈਗੀ ਆ ਟੱਕਰ ਸਾਰੀਆਂ ਪਾਰਟੀਆਂ ਨੇ ਦਿੱਤੀ ਸੀ, ਪਰ ਹੁਣ ਇੱਥੇ ਮੁਕਾਬਲਾ ਬਹੁਤ ਜ਼ਿਆਦਾ ਹੋਣਾ।
ਕੋਈ ਟੱਕਰ ਨਹੀਂ ਆਪਣੇ ਮੂਹਰੇ। ਨਹੀਂ ਨਹੀਂ, ਕੋਈ ਟਫ ਨਹੀਂ। ਸਾਨੂੰ ਘਰੇ ਬੈਠੇ ਨੂੰ ਪਤਾ ਲੱਗਦਾ ਨਾ, ਕੋਈ ਟਫ ਨਹੀਂ। ਸਾਡੇ ਨਾਲ ਸਾਰੀ ਦੁਨੀਆ, ਸਾਰੇ ਪਿੰਡ, ਸਾਰੇ ਸ਼ਹਿਰ, ਵੱਡੀ ਲੀਡ ਲੈ ਕੇ ਜਾਵਾਂਗੇ। ਤੁਸੀਂ 4 ਤਰੀਕ ਨੂੰ ਪੁੱਛ ਲਓ ਆ ਕੇ।
ਕਹਿੰਦੇ ਜਦੋਂ ਮੁੰਡਾ ਸਹੀ ਟਾਈਮ ਤੇ ਰੋਟੀ ਨਾ ਖਾਵੇ, ਸਭ ਤੋਂ ਵੱਧ ਖਿਆਲ ਮਾਂ ਨੂੰ ਹੁੰਦਾ। ਤਾਂ ਹੁਣ ਰੋਟੀ ਪਾਣੀ ਦਾ ਸਵੇਰੇ
ਮੈਂ ਉਸ ਗੱਲ ਤੇ ਮੈਂ ਬਹੁਤ ਕਲਪਦੀ ਹਾਂ, ਬਹੁਤ ਕਲਪਦੀ ਹਾਂ। ਮੈਂ ਕਹਿੰਦੀ ਹਾਂ, ਮੈਨੂੰ ਦੱਸਿਆ ਨਾ ਕਰੋ ਵੀ ਖਾਧੀ ਨਹੀਂ।
ਤਾਂ ਹੁਣ ਸਵੇਰੇ ਖਵਾ ਕੇ ਤੋਰਦੇ ਫਿਰ ਇਹਨਾਂ
ਖਵਾ ਕੇ ਆਪਦੇ ਜਾਣੇ ਤੋਰਦੇ ਆ, ਪਰ ਲੰਘਦੀ ਜਿਹੜੀ ਹੈ ਹੀ ਨਹੀਂ ਰੋਟੀ। ਬਸ ਤੁਹਾਨੂੰ ਪਤਾ ਹੀ ਇੰਨੀ ਇਲੈਕਸ਼ਨ 1 ਵਜੇ ਰਾਤ ਨੂੰ ਘਰੇ ਜਾਂਦਾ ਹੈ।
ਸਵੇਰੇ ਕਿੰਨੇ ਵਜੇ ਜਾਂਦੇ ਨੇ?
ਸਵੇਰੇ ਨਹੀਂ ਨਹੀਂ ਬੇਟੇ, ਲੇਟ ਅਰਲੀ ਆ ਜਾਂਦਾ ਹੈ, ਘਰੇ ਬਹੁਤ ਭੀੜ ਹੁੰਦੀ ਹੈ। ਪਰ ਆਈਆਂ ਵੀ ਜੇ ਮਹੀਨਾ ਵੀ ਦਿਨ ਔਖਾ ਵੀ ਹੋਊਗਾ, ਪਰ ਉਹਦਾ ਕੰਮ ਕਰਨ ਦਾ ਜਨੂੰਨ ਹੀ ਇੰਨਾ ਉਹਦੇ ਚ।
ਠੀਕ, ਤਾਂ ਪਰਿਵਾਰ ਪੂਰਾ ਨਾਲ ਸਾਥ ਦੇ ਰਿਹਾ।
ਜੇ ਪੂਰਾ ਹੀ ਸਾਥ ਦੇ ਰਿਹਾ। ਉਹਦੇ ਸਹੁਰੇ, ਉਹਦੇ ਦਾਦਕੇ, ਉਹਦੇ ਨਾਨਕੇ ਸਾਰੇ ਇੱਥੇ, ਨਾਨਕਾ ਪਰਿਵਾਰ ਆ, ਦਾਦਕੇ ਖੜੇ ਨੇ, ਬਰਨਾਲਾ ਹਲਕਾ ਸਾਰੇ ਆ।
ਫੁੱਲ ਹਲਕਾ ਜੀ, ਦਿੜਬਾ ਏਰੀਆ, ਸਾਰਾ ਏਰੀਆ ਇਧਰੋਂ ਦਿੜਬਾ ਤੇ ਤਰ੍ਹਾਂ ਦਾ ਰਿਸ਼ਤਾ ਹੈ।
ਬਹੁਤ ਪਿਆਰਾ ਰਿਸ਼ਤਾ ਹੈ ਜੀ। ਆਪਣਾ ਕੀ ਕਹਿੰਦੇ ਨੇ, ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਤਰਜੀਹ ਦਿੰਦਾ ਹੁੰਦਾ। ਜਦੋਂ ਪਹਿਲੀ ਵਾਰੀ ਮੀਤ ਬਾਈ ਜੀ ਨੂੰ ਮੈਂ ਮਿਲਿਆ ਸੀ, ਮੈਨੂੰ ਇੱਕ ਬਹੁਤ ਚੰਗਾ ਇਨਸਾਨ, ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ। ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ, ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜੇ ਨੇ, ਉਹਨਾਂ ਦੇ ਹੱਕ ਦੇ ਲਈ ਜਿਹੜੇ ਵਿਕਾਸ ਕੀਤੇ ਨੇ। ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ, ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ, ਉਹਨਾਂ ਦੀ ਸਪੋਰਟ ਲਈ ਇੱਥੇ ਆਏ।
ਜਦੋਂ ਕੋਈ ਕਲਾਕਾਰ ਕਹਿੰਦੇ ਇੱਕ ਪਾਰਟੀ ਦੇ ਸਮਰਥਨ ਦੇ ਚ ਆ ਜਾਏ ਤਾਂ ਦੂਜੀਆਂ ਪਾਰਟੀਆਂ ਵਿਰੋਧ ਕਰਨ ਲੱਗ ਜਾਂਦੀਆਂ ਨੇ।
ਮੇਰੇ ਸਾਰੇ ਪਾਸੇ ਦੋਸਤ ਹੈ ਜੀ। ਮੈਂ ਕਦੇ ਕੋਈ ਰਾਜਨੀਤੀ ਨਾ ਕਦੇ ਸੋਚ ਰੱਖੀ ਹੈ ਜੀ। ਮੈਨੂੰ ਇਹ ਹੈ ਵੀ ਜਿਹੜੇ, ਕਿਉਂਕਿ ਜਿੰਨਾ ਕਿ ਮੈਂ ਬਾਈ ਜੀ ਹੋਰਾਂ ਨੂੰ ਜਾਣਿਆ, ਜਾਂ ਜੇ ਕੋਈ ਹੋਰ ਪਾਰਟੀ ਦੇ ਵੀ ਬੰਦੇ ਹੁੰਦੇ ਨੇ, ਜਿਹੜੇ ਬੰਦਾ ਇਨਸਾਨ ਹੈ ਜੀ, ਮੈਂ ਉਹਦੇ ਨਾਲ ਹਮੇਸ਼ਾ ਹੁੰਦਾ। ਮੈਂ ਪਾਰਟੀ ਨਹੀਂ ਦੇਖਦਾ ਵੀ ਕਿਹੜੀ ਪਾਰਟੀ ਨਾਲ ਹੈ। ਤੇ ਬਾਈ ਜੀ ਨੇ ਵਾਕਈ ਬਹੁਤ ਵਿਕਾਸ ਵਾਲੀ ਗੱਲ ਕੀਤੀ ਹੈਗੀ ਹੈ। ਹਾਂਜੀ, ਪ੍ਰਚਾਰ ਦਾ ਤਾਂ ਜੀ ਕੋਈ ਏਦਾਂ ਹੈ ਨਹੀਂ, ਸਾਰੇ ਉਹਨਾਂ ਨੂੰ ਪਹਿਲੇ ਆਲਰੇਡੀ ਸਪੋਰਟ ਹੈ ਜੀ। ਮੈਨੂੰ ਲੱਗਦਾ ਹੈ ਕਿਸੇ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਨਹੀਂ ਗੀ, ਕਿਉਂਕਿ ਸਾਰੇ ਅੱਜ ਦੇ ਆਪਣੇ ਨਾਗਰਿਕ ਸਮਝਦਾਰ ਹੈਗੇ ਨੇ ਜੀ। ਸਰਕਾਰ ਆਈ ਨੂੰ ਕਾਫੀ ਟਾਈਮ ਹੋ ਗਿਆ, ਲੋਕਾਂ ਨੇ ਕੰਮ ਦੇਖ ਲਏ, ਤਾਂ ਜਿੱਥੇ ਉਹਨਾਂ ਨੂੰ ਲੱਗੂਗਾ ਤੇ ਮੈਨੂੰ ਲੱਗਦਾ ਵਿਕਾਸ ਹੋਇਆ ਜੀ, ਤਾਂ ਡੈਫੀਨੇਟ ਆਮ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ, ਉਹਨਾਂ ਨੂੰ ਵੋਟਾਂ ਦੇਣਗੇ। ਮੀਤ ਬਾਈ ਜੀ ਪਰਸਨਲੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੰਨਾ ਭਾਈਆਂ ਵਾਂਗੂ ਵਿਚਰਦੇ ਨੇ, ਕਦੇ ਲੱਗਿਆ ਨਹੀਂ ਵੀ ਕੋਈ ਰਾਜਨੇਤਾ ਹੈਗਾ, ਕਿਉਂਕਿ ਮੈਂ ਜਿੰਨਾ ਕੁ ਪਰਸਨਲੀ ਉਹਨਾਂ ਦੇ ਨਾਲ ਗੁਜ਼ਰਿਆ, ਉਹ ਜਾਂਦੇ ਜਾਂਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਜਾ ਰਹੇ ਸੀ। ਮੈਂ ਪਹਿਲੀ ਵਾਰੀ ਇਦਾਂ ਦਾ ਮਤਲਬ ਵੀ ਤਜਰਬਾ ਲਿਆ ਜ਼ਿੰਦਗੀ ਦੇ ਵਿੱਚ, ਚੰਗਾ ਲੱਗਿਆ ਵੀ ਜੇ ਇਦਾਂ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਹੋ ਜਾਂਦੀਆਂ ਨੇ ਤਾਂ ਸਾਨੂੰ ਇਦਾਂ ਦੇ ਹੀ ਨੇਤਾਵਾਂ ਦੀ ਲੋੜ ਹੈ ਜੀ।